ਕੀ ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਦੀ ਅਗਵਾਈ ਹੇਤ ਔਰ ਡੀਜੀਪੀ ਪੰਜਾਬ ਸਾਹਿਬ ਦੀ ਜਿਹੜੇ ਪੰਜਾਬ ਪੁਲਿਸ ਦੇ ਜਿਹੜੇ ਨਿਰਦੇਸ਼ਨ ਹੈ ਜਿਹੜੇ ਗੈਂਗਸਟਰਾਂ ਤੇ ਬਾੜ ਜਿਹੜਾ ਆਪਰੇਸ਼ਨ ਤਵਾਰ ਜਿਹੜਾ ਚੱਲ ਰਿਹਾ ਹੈਗਾ ਅੱਜ ਉਸੇ ਦੀ ਲੜੀ ਦੇ ਵਿੱਚ ਅੱਜ ਅਸੀਂ ਗੁਰਦਾਸਪੁਰ ਪੁਲਿਸ ਨੇ ਲਗਾਤਾਰ ਜਿਹੜਾ ਹੈਗਾ ਬੈਡ 엘ਿਮੈਂਟਸ ਬਦਮਾਸ਼ਾਂ ਤੇ ਜਿਹੜਾ ਹੈਗਾ 56 ਕਸ਼ਾ ਹੈਗਾ ਅਜੇ ਚ ਅਸੀਂ ਜਿਹੜਾ ਹੈਗਾ 100 ਤੋਂ ਵੱਧ ਜਿਹੜੇ ਹੈਗੇ ਬਦਮਾਸ਼ ਉਹ ਗ੍ਰਿਫਤਾਰ ਕੀਤੇ ਹੈ ਇੱਕ ਇਹਦੇ ਵਿੱਚ ਇੱਕ ਇੰਪੋਰਟੈਂਟ ਜਿਹੜਾ ਹੈਗਾ ਡਵੈਲਪਮੈਂਟ ਹੋਇਆ ਹੈਗਾ ਕਿ ਕਾਨੂੰਨਾਂ ਏਰੀਆ ਦੇ ਵਿੱਚ ਸਾਨੂੰ ਕਾਫੀ ਇਨਫੋਰਮੇਸ਼ਨ ਆ ਰਹੀ ਸੀ ਕਿ ਜਿਹੜੇ ਏਰੀਆ ਦੇ ਵਿੱਚ ਕੁਝ ਬਦਮਾਸ਼ ਟਾਈਪ ਦੇ ਬੰਦੇ ਹੈਗੇ ਉਹਨਾਂ ਕੋਲ ਵੈਪਨ ਹੈਗੇ ਤੋਂ ਇਮੀਡੀਏਟਲੀ ਫਿਰ ਸਾਡੇ ਕੋਲ ਸਾਡੀ ਟੀਮਾਂ ਜਿਹੜੀ ਹੈਗੀ ਅਸੀਂ ਵੱਖ-ਵੱਖ ਲਾਈ ਗਈ ਸੀ ਤੋ ਇਹ ਅਸੀਂ ਜਿਹੜਾ ਹੈਗਾ ਵੱਖ-ਵੱਖ ਟੀਮਾਂ ਲਾਈ ਐਂਡ ਉਸ ਵਿੱਚ ਇੱਕ ਸਾਹਿਲ ਪੱਕੂ ਨਾਮ ਦਾ ਬੰਦਾ ਜਿਹੜਾ ਕਾਨੂੰਨਾਨ ਦਾ ਹੈ ਰਹਿਣ ਵਾਲਾ ਆ ਫੜਿਆ ਗਿਆ ਸੀਗਾ ਜਦੋਂ ਇਹਦੀ ਪੂਰੀ ਤਲਾਸ਼ੀ ਕੀਤੀ ਸਕੀ ਲੱਗਿਆ ਤਰਾਸੀ ਪੁੱਛਕਿਛ ਕੀਤੀ ਤੋ ਇਹਦੇ ਤੋਂ ਇੱਕ ਪਿਸਟਲ 32 ਬੋਬ ਦੀ ਐਂਡ ਚਾਰ ਕਾਟ੍ਰਿਜ ਹੈ ਉਹ ਲਾਈਵ ਕਾਟ੍ਰਿਜ ਉਹ ਇਹਦੇ ਤੋਂ ਜਿਹੜੇ ਹੈਗੇ ਰਿਕਵਰ ਹੋਏ ਚਲੋ ਪੁਲਿਸ ਨੇ ਪੂਰਾ ਇਹਨੂੰ ਟੈਕਨੀਕਲੀ ਐਂਡ ਪੂਰਾ ਇਹਨੂੰ ਇਨਵੈਸਟੀਗੇਟ ਕਰਕੇ ਜਿਹੜਾ ਹੈਗਾ ਇਹਦੇ ਚ ਇੱਕ ਉਹ ਬੰਦਾ ਜੇ ਕੁਮਾਰ ਜਿਹੜਾ ਹੈਗਾ ਜੇ ਕੁਮਾਰ ਮਸੀਤ ਆ ਵੀ ਕਨਵਨ ਦਾ ਰਹਿਣ ਵਾਲਾ ਹੈਗਾ ਇਹਦੇ ਤੋਂ ਵੀ ਇੱਕ ਪਿਸਤਲ ਐਂਡ ਦੋ ਕਾਰਟ੍ਰਿਜ ਲਾਈਵ ਕਾਰਟ੍ਰਿਜ ਹੈ ਉਹ ਬਰਾਮਦ ਕੀਤੇ ਹੋਏ ਤੇ ਇਹਦੇ ਚ ਟੋਟਲ 2 ਪਿਸਤਲ ਐਂਡ 6 ਲਾਈਵ ਕਾਰਟ੍ਰਿਜ ਹੈ ਉਹ ਬਰਾਮਦ ਹੋਏਗੇ ਜਿੱਦਾਂ ਕਿ ਅ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੀ ਜੜੀ ਹੈਗੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਦਮਾਸ਼ਾਂ ਦੇ ਵੀ ਪੈਡ ਐਲੀਮੈਂਟਾਂ ਤੇ ਲਗਾਤਾਰ ਨਿਰੰਤਰ ਜੜੀ ਹੈਗੀ ਕਾਰਵਾਈ ਜੜੀ ਹੈਗੀ ਕੀਤੀ ਜਾ ਰਹੀ ਹੈਗੀ ਜਿੱਦਾਂ ਕਿ ਤੁਸੀਂ ਵੀ ਦੇਖਿਆ ਕੱਲ ਸਾਡੇ ਵੱਲੋਂ ਜਿਹੜਾ ਹੈਗਾ ਪੰਜ ਪਿਸਟਲ ਦੀ ਜੜੀ ਪੀਐਕਸ ਫਾਈਵ ਦੀ ਕਵਰੀ ਕੀਤੀ ਗਈ ਸੀਗੀ ਇੱਕ ਜਿਹੜੇ ਨੋਮినਸ ਅਲਾ ਜਿਹੜਾ ਫਾਇਰਿੰਗ ਇਨਸੀਡੈਂਟ ਸੀ ਉਹ ਵੀ ਟ੍ਰੈਕ ਕੀਤਾ ਗਿਆ ਸੀਗਾ ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਵੱਖ-ਵੱਖ ਜਿਹੜੇ ਹੈਗੇ ਲੋਡਿੰਗ ਦਾ ਜਿਹੜੇ ਹੈਗੇ ਇਸ ਤੋਂ ਇਲਾਵਾ ਪੀਓ ਐਬਸ ਕੈਂਡੀਟ ਜਿਹੜੇ ਹੈਗੇ ਮੁਲਜ਼ਮ ਉਹ ਉਹ ਪੂਰੇ ਜ਼ਿਲ੍ਹੇ ਦੇ ਵਿੱਚ ਹੈਗਾ ਜਿਹੜੇ ਇੱਕ ਸਪੈਸ਼ਲ ਆਪਰੇਸ਼ਨ ਨਹੀਂ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਗਏ ਹਨ ਜੀ ਇਸੇ ਵਾਰਦਾਤ ਨੂੰ ਜਾਂਚਤਾ ਹੈ ਨਾ ਜੀ ਪਹਿਲਾਂ ਦੇਖੋ ਇਹ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਚ ਸੀ ਤਾ ਇਸ ਕਰਕੇ ਫਿਰ ਇਹਨਾਂ ਨੂੰ ਜਿਹੜਾ ਹੈਗਾ ਗਿਫਤਾਬ ਕਰ ਲਿਆ ਹੈਗਾ ਆਦਰਵਾਈ ਇਹ ਕੀ ਕਰਦੇ ਨੇ ਮਤਲਬ ਇਨੀਸ਼ੀਅਲੀ ਤਾਂ ਇਹ ਕੋਈ ਐ ਸਚ ਕੋਈ এমਪਲੋਇਮੈਂਟ ਦੇ ਵਿੱਚ ਹੈ ਨਹੀਂ ਆਗੇ ਦੋਨੋਂ ਦਾ ਕਿਸਤਾਬ ਸੱਚ ਜੀ ਨਹੀਂ ਨਹੀਂ ਦੋਨਾਂ ਦਾ ਦੋਨਾਂ ਦਾ ਇੱਕ ਦੂਸਰੇ ਨਾਲ ਇੱਕ ਦੂਸਰ ਨੂੰ ਜਾਣਦੇ ਹੈਗੇ ਬਟ ਕੋਈ ਫਾਰਮਲ ਰਿਲੇਸ਼ਨ ਐਸ ਆਫ ਨਾਉ ਨਹੀਂ ਸਾਹਮਣੇ ਪਤਾ ਲੱਗਿਆ ਵੀ ਇਹ ਕਿ ਇੱਕ ਬਿਜਲੀ ਕਰਨ ਚਾਹੀਦੀ ਉਹ ਸਾਰੀ ਚੀਜ਼ ਇਨਵੈਸਟੀਗੇਸ਼ਨ ਦਾ ਸਬਜੈਕਟ ਹੈਗਾ ਪਹਿਲਾ ਕਦਮ ਅਦਾਲਤ ਨਹੀਂ ਜੀ ਕੋਈ ਪਹਿਲਾ ਮੁਕਦਮਾ ਦਰਜ ਨਹੀਂ ਹੈਗਾ ਜੀ ਇਸ ਤੋਂ ਲਈ ਨੀਨਸ ਉਹ ਨਹੀਂ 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 ਪਿਸਟਲ ਤਾਂ ਕੰਟਰੀ ਮੇਡ ਪਿਸਟਲ ਆ ਗਿਆ ਕੰਟਰੀ ਮੇਡ ਪਿਸਟਲ ਆ ਗਿਆ 32 ਕੈਲੀਬਰ ਦੇ ਆ ਗਿਆ ਬਲਕਿ ਨਾਲ ਕੋ ਹੋਰ ਵੀ ਹੈਗੀਆਂ ਪਰ ਕੋ ਸਾਰੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਸਰੇ ਪ੍ਰਹਾਰ ਆਪਰੇਸ਼ਨ ਜਿਹੜਾ ਜਾਰੀ ਹੋਇਆ ਮੈਂ ਜਿਵੇਂ ਪੰਜਾਬ ਪੁਲਿਸ ਨੇ ਤਰਥਲੀ ਮਚਾਈ ਜੇਕਰ ਸਾਲ 2 ਸਾਲ ਪਹਿਲਾਂ ਹੀ ਮੱਚੀ ਹੁੰਦੀ ਤਾਂ ਸਤਮਨ ਹੋ ਜਾਂਦਾ ਤੇ ਕੋਈ ਜਿਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਇਟ ਇਜ਼ ਐ ਟੈਕ ਕੰਟੀਨਿਊਸ ਪ੍ਰੋਸੈਸ ਹੈ ਅਸੀਂ ਲਗਾਤਾਰ ਜਿਹੜਾ ਹੈਗਾ ਮੁਕਦਮਿਆਂ ਦੇ ਵਿੱਚ ਅਸੀਂ ਮਕਦਮਾ ਨਵਾਂ ਪ੍ਰिवेंट ਵੀ ਕਰਦੇ ਹੈਗੇ ਇਸ ਤੋਂ ਇਲਾਵਾ ਮਕਦਮਾ ਚ ਅਰੈਸਟ ਵੀ ਕਰਦੇ ਹੈਗੇ ਨਾਲ ਦੇ ਨਾਲ ਜਿਹੜੇ ਵੀ ਮਕਦਮੇ ਕੋਰਟ ਆਫ ਲਾ ਦੇ ਅੰਦਰ ਜਿਹੜੇ ਇਨ ਪ੍ਰੋਸੈਸ ਹੁੰਦੇ ਹੈ ਉਨਾਤੇ ਗਵਾਹੀਆਂ ਹੋ ਕੇ ਜਿਹੜੀ ਹੈਗੀ ਉਹਨਾਂ ਨੂੰ ਸਜ਼ਾ ਵੀ ਹੁੰਦੀ ਹੈ ਤਾਂ ਇਹ ਕੰਟੀਨਿਊਸ ਪ੍ਰੋਸੈਸ ਹੈ ਪ੍ਰੋਸੈਸ ਚੱਲਦੀ ਰਹਿੰਦੀ ਹੈ ਸਾਡੇ ਵੱਲੋਂ ਲਗਾਤਾਰ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਅਮਨ ਕਾਨੂੰਨ ਦੀ ਸਟੇਟੂ ਨੰਬਰ ਕਾਇਮ ਕਰਨ ਲਈ ਐਂਡ ਸੈਂਸ ਆਫ ਸਿਕਿਉਰਟੀ ਮੇਨਟੇਨ ਕਰਨ ਲਈ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਇਸ ਤਰ੍ਹਾਂ ਦੇ ਅੰਸ਼ਰਾਤੇ ਕਾਰਵਾਈ ਪਹਿਲਾਂ ਵੀ ਕਰਦੀ ਹੈ ਇਸ ਕਿ ਤੁਸੀਂ ਦੇਖਿਆ ਹੋਗਾ ਕਿ ਸਾਡੇ ਵੱਲੋਂ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਨੇ ਵੀ ਕ੍ਰਾਈਮ ਇਨ ਜਨਰਲ ਪਹਿਲਾਂ ਥੀ ਹੀਨਰਸ ਕ੍ਰਾਈਮ ਜਿਹੜੇ ਜਿਨੇ ਵੀ ਹੋਏ ਆ ਜੋ ਜਿੰਨੇ ਵੀ ਬਤਾਤਾ ਅਸੀਂ ਸਾਦੀ ਟ੍ਰੇਸ ਕਰ ਲਿਆ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਕਾਨੂੰਨ ਦੇ ਤਹਿਤ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਕਾਰਵਾਈ ਹੈ ਉਸ ਨਿਸ਼ਚਿਤ ਕੀਤੀ ਗਈ ਹੈਗੀ ਉਹਨਾਂ ਨੂੰ ਮਨਯੋਗ ਅਦਾਲਤਾਂ 'ਤੇ ਪੇਸ਼ ਕਰਕੇ ਜਿਹੜਾ ਲਾਫੁਲ ਇਕਸ਼ਨ ਹੈ ਉਹ ਲਿੱਤਾ ਗਿਆ ਹੈਗਾ ਅਸੀਂ ਸਾਰਿਆਂ ਨੂੰ ਬਿਲਕੁਲ ਵਿਸ਼ਵਾਸ ਦਿਲਾਉਣਾ ਹੈ ਕਿ ਵੀ ਅੱਗੇ ਵੀ ਗੁਰਦਾਸਪੁਰ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਸੀਮ ਸਾਹਿਬ ਦੇ ਜਿਹੜੇ ਹੈਗੇ ਨਿਰਦੇਸ਼ਾ ਹੇਤ ਇਸ ਤਰੀਕੇ ਨਾਲ ਜਿਹੜਾ ਹੈਗਾ ਗੈਂਗਸਟਰਾਂ ਤੇ ਜਿਹੜਾ ਹੈਗਾ ਕਵਦੀ ਰਹੇਗੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਅਸੀਂ ਐਕਸ਼ਨ ਲੈਂਦੇ ਰਵਾਂਗੇ ਐਂਡ ਆ ਕੰਟੀਨਿਊਸ ਪ੍ਰੋਸੈਸ ਚੱਲਦੀ ਰਹੂਗੀ ਜੀ ਕ੍ਰਿਸ਼ਲ ਪਰਹਾਰ ਦੇ ਤਹਿਤ ਹੁਣ ਤੱਕ ਕਿੰਨੀਆਂ ਬਦਮਾਸ਼ੀ ਦੀਆਂ ਗ੍ਰਿਫਤਾਰੀਆਂ ਹੋਈਆਂ ਦੇਖੋ ਐਸ ਤੋਂ ਐਸ ਤੋਂ ਐਜ਼ ਆਫ ਨਾਉ ਜਿਹੜਾ ਹੈਗਾ 110 ਤੋਂ ਵੱਧ ਜਿਹੜੇ ਹੈਗੇ ਬੰਦੇ ਉਹ ਗ੍ਰਿਫਤਾਰ ਸਾਰੇ ਇੱਕ ਬੱਸ ਸਟੈਂਡ ਦੇ ਪਿੱਛੇ ਜਿਹੜੀ ਉਹ ਗੋਲੀ ਚੱਲੀ ਸੀ ਉਹ ਵੀ ਚੱਲ ਗਈ ਨਹੀਂ ਜੈਨਿਥ ਉਹ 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 ਦਾ ਉਹਦੇ ਚ ਵੀ ਮੈਂ ਦੱਸਣਾ ਚਾਹਾਂਗਾ ਕਿ ਉਹ ਜਿਹੜੀ ਜੈਨਿਥ ਜਿਹੜੀ ਇਮੀਗ੍ਰੇਸ਼ਨ ਤੇ ਫਾਇਰਿੰਗ ਹੈ ਉਹ ਵੀ ਟ੍ਰੇਸ ਹੋ ਗਈ ਜਿਵੇਂ ਜਿਵੇਂ ਦੋ ਬੰਦੇ ਫੜੇ ਗਏ ਸੋਸ਼ਲ ਮੀਡੀਆ ਦੇ ਜਿਹੜੀ ਹੈ ਜਿਹੜੇ ਗੈਂਗਸਟਰ ਲੋਕਾਂ ਦੇ ਬੱਚਿਆਂ ਨਵੇਂ ਨਾਲ ਸੰਪਰਕ ਕਰਦੇ ਆ ਕਿ ਸਾਈਬਰ ਕ੍ਰਾਈਮ ਦੇ ਜਰੀਏ ਨਾਲ ਵੀ ਆਈਡੀਆ ਜਾਂ ਪੇਜ ਬੰਦ ਨਹੀਂ ਕੀਤੇ ਜਾ ਰਹੇ ਦੇਖੋ ਉਹਦੇ ਚ ਜਿਹੜੀ ਪੁਲਿਸ ਦੇ ਦੁਆਰਾ ਲਾਫ ਇਲੈਕਸ਼ਨ ਅਸੀਂ ਲਿੱਤੇ ਜਾ ਰਹੇ ਹੈਗੇ ਅਸੀਂ ਤੁਹਾਡੇ ਵਾਂਹੀਂ ਜਿਹੜਾ ਹੈਗਾ ਆਪਾਂ ਜੋ ਪੰਜਾਬ ਦਾ ਜਿਹੜਾ ਯੂਥ ਹੈ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਆ ਕਿ ਇਹਨਾਂ ਦੇ ਚੰਗੂਲ ਚ ਨਾ ਅਗਰ ਉਹਨਾਂ ਨੂੰ ਕੋਈ ਅਪਰੋਚ ਕਰਦਾ ਹੈਗਾ ਉਹਨਾਂ ਦੀ ਹੈ ਤਾਂ ਸਾਨੂੰ ਪੁਲਿਸ ਨੂੰ ਜਗੂ ਇਨਫੋਰਮ ਕਰ ਸੋ ਥੈਟ ਕਿ ਅਸੀਂ ਹੈ ਅਸੀਂ ਜਿਹੜੇ ਹੈਗੇ ਉਹਨਾਂ ਦੇ ਪੇਰੈਂਟਸ ਨੂੰ ਵੀ ਫੈਮਿਲੀਜ਼ ਨੂੰ ਫੀਲ ਕਰਦੇ ਆ ਕਿ ਉਹਨਾਂ ਨੂੰ ਲੱਗਦਾ ਹੈਗਾ ਕਿ ਉਹਨਾਂ ਦਾ ਬੱਚਾ ਮਿਸ ਗਾਈਡ ਹੈ ਜਾਂ ਕਿਤੇ ਗਲਤ ਰਸਤੇ ਜਾ ਰਿਹਾ ਹੈ ਤਾਂ ਜ਼ਰੂਰ ਉਹਨਾਂ ਦੀ ਕਾਉਂਸਲਿੰਗ ਕਰਨਾ ਸਾਡੇ ਧਿਆਨ ਵਿੱਚ ਹੋ ਜਾ